ਗੀਤਕਾਰ ਕੁਲਦੀਪ ਮਾਣਕ ਹੋਰਾਂ ਦਾ ਪਰਿਵਾਰ ਅੱਜ ਮੇਲੇ ਦੇ ਵਿੱਚ ਪਹੁੰਚਿਆ ਹੋਇਆ ਹੈ। ਗੱਲਬਾਤ ਜ਼ਰੂਰ ਕਰਾਂਗੇ ਤੇ ਕਿਉਂਕਿ ਮੇਲੇ ਤੋਂ ਬਹੁਤ ਉਮੀਦਾਂ ਜਿਹੜੀਆਂ ਨੇ ਉਹ ਗੀਤਕਾਰਾਂ ਦੇ ਪਰਿਵਾਰ ਨੂੰ ਹੈਗੀਆਂ ਨੇ। ਪਹਿਲਾਂ ਤਾਂ ਮੇਲੇ ਦੇ ਵਿੱਚ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ, ਉਸ ਬਾਰੇ ਜ਼ਰੂਰ ਜਾਨਣਾ ਚਾਹਾਂਗੇ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਕੋਈ ਵੱਡਾ ਉਪਰਾਲਾ ਕੀਤਾ ਜਾ ਰਿਹਾ ਤੇ ਉਮੀਦ ਰੱਖਦੀ ਹਾਂ ਕਿ ਗਵਰਨਮੈਂਟ ਵੱਲੋਂ ਹੋਰ ਵੱਡੇ ਵੱਡੇ ਇਨਫਲੂਐਂਸ਼ੀਅਲ ਲੋਕ ਨੇ ਜਿਹੜੇ ਆਪਣੇ, ਉਹ ਸਾਰੇ ਗੀਤਕਾਰਾਂ ਨੂੰ ਸਪੋਰਟ ਕਰਾਂਗੇ, ਕਿਉਂਕਿ ਪੰਜਾਬੀ ਸੱਭਿਆਚਾਰ ਦੀ ਸੇਵਾ ਇਹਨਾਂ ਨੇ ਬਖੂਬੀ ਨਿਭਾਈ ਹੈ ਔਰ ਹਲੇ ਤੱਕ ਸੰਭਾਲਦੇ ਜਾ ਰਹੇ। ਉਮੀਦ ਰੱਖਦੇ ਹਾਂ ਕਿ ਹੋਰ ਵੀ ਅੱਗੇ ਵਧੀਆ ਹੁੰਗਾਰਾ ਮਿਲੂਗਾ।
ਅੱਛਾ, ਇੱਕ ਵੱਡਾ ਉਪਰਾਲਾ ਹੋਇਆ ਹੈ, ਇਸ ਦੇ ਵਿੱਚ ਲੱਗਦਾ ਹੈ ਕਿ ਗੀਤਕਾਰਾਂ ਨੂੰ ਸਨਮਾਨ ਮਿਲ ਪਾਵੇਗਾ, ਜੋ ਪਹਿਲਾਂ ਕਿਹਾ ਜਾਂਦਾ ਸੀ, ਆਵਾਜ਼ ਉੱਠਦੀ ਸੀਗੀ?
ਮੇਰੇ ਖਿਆਲ 'ਚ ਪਹਿਲਾਂ ਨਾਲੋਂ ਜੀ ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ, ਬਹੁਤ ਵੱਡਾ ਉਪਰਾਲਾ ਹੈ। ਸੋ ਉਮੀਦ ਹੈ ਕਿ ਇਸ ਦੀ ਜ਼ਰੂਰ ਉਹਨਾਂ ਤੱਕ, ਜਿੱਥੇ ਤੱਕ ਆਪਾਂ ਆਵਾਜ਼ ਆਪਣੀ ਪਹੁੰਚਾਉਣਾ ਚਾਹੁੰਦੇ ਹਾਂ, ਪਹੁੰਚੇਗੀ ਔਰ ਭਰਵਾਂ ਹੁੰਗਾਰਾ ਮਿਲੇਗਾ।
ਇੱਕ ਸਵਾਲ ਉੱਠਦਾ ਸੀਗਾ ਕਿ ਜਦੋਂ ਵੀ ਕੋਈ ਗੀਤਕਾਰ ਗੀਤ ਲਿਖਦਾ ਹੈਗਾ, ਕੁਝ ਵੀ ਕਰਦਾ ਹੈਗਾ, ਉਹ ਗੀਤ ਲਿਖ ਕੇ ਚਲਾ ਜਾਂਦਾ ਹੈ, ਪਰ ਉਸ ਤੋਂ ਬਾਅਦ ਉਸ ਨੂੰ ਰਾਇਲਟੀ ਜਿਹੜੀ ਹੈਗੀ ਉਹ ਬਹੁਤ ਘੱਟ ਮਿਲਦੀ ਹੈ। ਕਈ ਲੋਕ ਦਿੰਦੇ ਨੇ, ਕਈ ਲੋਕ ਨਹੀਂ ਦਿੰਦੇ ਨੇ। ਲੱਗਦਾ ਇਸ ਮੇਲੇ ਤੋਂ ਬਾਅਦ ਪ੍ਰਭਾਵ ਬਦਲੇਗਾ, ਚੀਜ਼ ਬਦਲਣਗੀਆਂ ਹੁਣ?
ਜੀ ਹਾਂ, ਬਿਲਕੁਲ ਮਿਲਣਾ ਚਾਹੀਦਾ ਭਰਵਾਂ ਹੁੰਗਾਰਾ, ਕਿਉਂਕਿ ਸਿਰਫ ਗੀਤਕਾਰ ਹੀ ਇਕੱਠੇ ਨਹੀਂ ਹੋਏ, ਅੱਜ ਬਹੁਤ ਸਾਰੇ ਆਰਟਿਸਟ ਵੀ, ਸਿੰਗਰਸ ਵੀ ਆਏ ਨੇ, ਪਰਫਾਰਮ ਵੀ ਕਰਨਗੇ ਉਹਨਾਂ ਦੀ ਸਪੋਰਟ ਦੇ ਵਿੱਚ ਔਰ ਮਿਲਣਾ ਵੀ ਚਾਹੀਦਾ ਹੈ ਜੀ। ਕਲਾਕਾਰ ਗੀਤਕਾਰਾਂ ਦੇ ਸਿਰ ਤੇ ਹੀ ਬਣੇ ਨੇ ਔਰ ਇਹ ਇਸੇ ਤਰ੍ਹਾਂ ਰੀਤ ਚੱਲਦੀ ਰਹੇਗੀ। ਸੋ ਦੋਨਾਂ ਦਾ ਮੇਲ ਆ ਤਾਂ ਹੀ ਇਹ ਸੰਗੀਤ ਬਣਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਕੁਲਦੀਪ ਮਾਣਕ ਹੋਰਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਮੇਲੇ ਦੇ ਵਿੱਚ ਪਹੁੰਚੇ ਨੇ। ਇਹਨਾਂ ਦੀ ਉਮੀਦ ਹੈ ਕਿ ਜੋ ਗੀਤਕਾਰਾਂ ਨੂੰ ਪਹਿਲਾ ਸਨਮਾਨ ਨਹੀਂ ਮਿਲ ਸਕਿਆ, ਜੋ ਚੀਜ਼ਾਂ ਨਹੀਂ ਮਿਲਦੀਆਂ ਸੀਗੀਆਂ, ਰਾਇਲਟੀ ਨਹੀਂ ਮਿਲਦੀਆਂ ਸੀਗੀਆਂ, ਉਸ ਮੇਲੇ ਤੋਂ ਬਾਅਦ ਸ਼ਾਇਦ ਮਿਲਣ ਲੱਗ ਪੈਣਗੀਆਂ। ਕੈਮਰਾ ਸਰਪੰਚ ਦੇ ਨਾਲ ਰਾਜੂ ਗੁਪਤਾ, ਲੁਧਿਆਣਾ। ਗੀਤਕਾਰ ਕੁਲਦੀਪ ਮਾਣਕ ਹੋਰਾਂ ਦਾ ਪਰਿਵਾਰ ਅੱਜ ਮੇਲੇ ਦੇ ਵਿੱਚ ਪਹੁੰਚਿਆ ਹੋਇਆ ਹੈ। ਗੱਲਬਾਤ ਜ਼ਰੂਰ ਕਰਾਂਗੇ ਤੇ ਕਿਉਂਕਿ ਮੇਲੇ ਤੋਂ ਬਹੁਤ ਉਮੀਦਾਂ ਜਿਹੜੀਆਂ ਨੇ ਉਹ ਗੀਤਕਾਰਾਂ ਦੇ ਪਰਿਵਾਰ ਨੂੰ ਹੈਗੀਆਂ ਨੇ। ਪਹਿਲਾਂ ਤਾਂ ਮੇਲੇ ਦੇ ਵਿੱਚ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ, ਉਸ ਬਾਰੇ ਜ਼ਰੂਰ ਜਾਨਣਾ ਚਾਹਾਂਗੇ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਕੋਈ ਵੱਡਾ ਉਪਰਾਲਾ ਕੀਤਾ ਜਾ ਰਿਹਾ ਤੇ ਉਮੀਦ ਰੱਖਦੀ ਹਾਂ ਕਿ ਗਵਰਨਮੈਂਟ ਵੱਲੋਂ ਹੋਰ ਵੱਡੇ ਵੱਡੇ ਇਨਫਲੂਐਂਸ਼ੀਅਲ ਲੋਕ ਨੇ ਜਿਹੜੇ ਆਪਣੇ, ਉਹ ਸਾਰੇ ਗੀਤਕਾਰਾਂ ਨੂੰ ਸਪੋਰਟ ਕਰਾਂਗੇ, ਕਿਉਂਕਿ ਪੰਜਾਬੀ ਸੱਭਿਆਚਾਰ ਦੀ ਸੇਵਾ ਇਹਨਾਂ ਨੇ ਬਖੂਬੀ ਨਿਭਾਈ ਹੈ ਔਰ ਹਲੇ ਤੱਕ ਸੰਭਾਲਦੇ ਜਾ ਰਹੇ। ਉਮੀਦ ਰੱਖਦੇ ਹਾਂ ਕਿ ਹੋਰ ਵੀ ਅੱਗੇ ਵਧੀਆ ਹੁੰਗਾਰਾ ਮਿਲੂਗਾ।
ਅੱਛਾ, ਇੱਕ ਵੱਡਾ ਉਪਰਾਲਾ ਹੋਇਆ ਹੈ, ਇਸ ਦੇ ਵਿੱਚ ਲੱਗਦਾ ਹੈ ਕਿ ਗੀਤਕਾਰਾਂ ਨੂੰ ਸਨਮਾਨ ਮਿਲ ਪਾਵੇਗਾ, ਜੋ ਪਹਿਲਾਂ ਕਿਹਾ ਜਾਂਦਾ ਸੀ, ਆਵਾਜ਼ ਉੱਠਦੀ ਸੀਗੀ?
ਮੇਰੇ ਖਿਆਲ 'ਚ ਪਹਿਲਾਂ ਨਾਲੋਂ ਜੀ ਜੋ ਅੱਜ ਦੇਖਣ ਨੂੰ ਮਿਲ ਰਿਹਾ ਹੈ, ਬਹੁਤ ਵੱਡਾ ਉਪਰਾਲਾ ਹੈ। ਸੋ ਉਮੀਦ ਹੈ ਕਿ ਇਸ ਦੀ ਜ਼ਰੂਰ ਉਹਨਾਂ ਤੱਕ, ਜਿੱਥੇ ਤੱਕ ਆਪਾਂ ਆਵਾਜ਼ ਆਪਣੀ ਪਹੁੰਚਾਉਣਾ ਚਾਹੁੰਦੇ ਹਾਂ, ਪਹੁੰਚੇਗੀ ਔਰ ਭਰਵਾਂ ਹੁੰਗਾਰਾ ਮਿਲੇਗਾ।
ਇੱਕ ਸਵਾਲ ਉੱਠਦਾ ਸੀਗਾ ਕਿ ਜਦੋਂ ਵੀ ਕੋਈ ਗੀਤਕਾਰ ਗੀਤ ਲਿਖਦਾ ਹੈਗਾ, ਕੁਝ ਵੀ ਕਰਦਾ ਹੈਗਾ, ਉਹ ਗੀਤ ਲਿਖ ਕੇ ਚਲਾ ਜਾਂਦਾ ਹੈ, ਪਰ ਉਸ ਤੋਂ ਬਾਅਦ ਉਸ ਨੂੰ ਰਾਇਲਟੀ ਜਿਹੜੀ ਹੈਗੀ ਉਹ ਬਹੁਤ ਘੱਟ ਮਿਲਦੀ ਹੈ। ਕਈ ਲੋਕ ਦਿੰਦੇ ਨੇ, ਕਈ ਲੋਕ ਨਹੀਂ ਦਿੰਦੇ ਨੇ। ਲੱਗਦਾ ਇਸ ਮੇਲੇ ਤੋਂ ਬਾਅਦ ਪ੍ਰਭਾਵ ਬਦਲੇਗਾ, ਚੀਜ਼ ਬਦਲਣਗੀਆਂ ਹੁਣ?
ਜੀ ਹਾਂ, ਬਿਲਕੁਲ ਮਿਲਣਾ ਚਾਹੀਦਾ ਭਰਵਾਂ ਹੁੰਗਾਰਾ, ਕਿਉਂਕਿ ਸਿਰਫ ਗੀਤਕਾਰ ਹੀ ਇਕੱਠੇ ਨਹੀਂ ਹੋਏ, ਅੱਜ ਬਹੁਤ ਸਾਰੇ ਆਰਟਿਸਟ ਵੀ, ਸਿੰਗਰਸ ਵੀ ਆਏ ਨੇ, ਪਰਫਾਰਮ ਵੀ ਕਰਨਗੇ ਉਹਨਾਂ ਦੀ ਸਪੋਰਟ ਦੇ ਵਿੱਚ, ਔਰ ਮਿਲਣਾ ਵੀ ਚਾਹੀਦਾ ਹੈ ਜੀ। ਕਲਾਕਾਰ ਗੀਤਕਾਰਾਂ ਦੇ ਸਿਰ ਤੇ ਹੀ ਬਣੇ ਨੇ ਔਰ ਇਹ ਇਸੇ ਤਰ੍ਹਾਂ ਗੀਤ ਚੱਲਦੀ ਰਹੇਗੀ। ਸੋ ਦੋਨਾਂ ਦਾ ਮੇਲ ਹੈ ਤਾਂ ਹੀ ਇਹ ਸੰਗੀਤ ਬਣਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਕੁਲਦੀਪ ਮਾਣਕ ਹੋਰਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਮੇਲੇ ਦੇ ਵਿੱਚ ਪਹੁੰਚੇ ਨੇ। ਇਹਨਾਂ ਦੀ ਉਮੀਦ ਹੈ ਕਿ ਜੋ ਗੀਤਕਾਰਾਂ ਨੂੰ ਪਹਿਲਾ ਸਨਮਾਨ ਨਹੀਂ ਮਿਲ ਸਕਿਆ, ਜੋ ਚੀਜ਼ਾਂ ਨਹੀਂ ਮਿਲਦੀਆਂ ਸੀਗੀਆਂ, ਰਾਇਲਟੀ ਨਹੀਂ ਮਿਲਦੀਆਂ ਸੀਗੀਆਂ, ਉਸ ਮੇਲੇ ਤੋਂ ਬਾਅਦ ਸ਼ਾਇਦ ਮਿਲਣ ਲੱਗ ਪੈਣਗੀਆਂ। ਕੈਮਰਾ ਸਰਪੰਚ ਦੇ ਨਾਲ ਰਾਜੂ ਗੁਪਤਾ, ਲੁਧਿਆਣਾ।